ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਕੋਈ ਵੀ ਬਿਮਾਰੀ, ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੋਵੇਗੀ, ਉਹ ਇਹ ਉਪਾਅ ਨੂੰ ਕਰਨ ਦੇ ਨਾਲ ਜੜ੍ਹ ਤੋਂ ਹੀ ਖਤਮ ਹੋ ਜਾਵੇਗੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਉਪਾਅ ਲੈ ਕੇ ਆਏ ਹਾਂ, ਇਸ ਦਾ ਤੁਸੀਂ ਯੂਜ਼ ਪ੍ਰਯੋਗ ਕਰਕੇ ਤੁਹਾਡੇ ਘਰ ਦੇ ਵਿੱਚ ਜੋ ਬਿਮਾਰੀ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਹ ਬਿਮਾਰੀ ਤੁਹਾਡੀ ਜੜ੍ਹ ਤੋਂ ਖਤਮ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਜਿੰਨਾ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਹੈਗੀ, ਜੇਕਰ ਉਹ ਇਸ ਉਪਾਅ ਨੂੰ ਕਰਨਗੇ ਤਾਂ ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆਵੇਗੀ ਨਹੀਂ। ਜੇਕਰ ਆ ਵੀ ਗਈ ਤਾਂ ਉਹ ਤੁਰੰਤ ਹੀ ਦੂਰ ਹੋ ਜਾਵੇਗੀ, ਜੇਕਰ ਉਹ ਵੀ ਇਹ ਉਪਾਅ ਨੂੰ ਕਰਦੇ ਨੇ ਤਾਂ। ਪਹਿਲੀ ਤਾਂ ਗੱਲ, ਉਹਨਾਂ ਦੇ ਘਰ ਦੇ ਵਿੱਚ ਬਿਮਾਰੀ ਕਦੇ ਆਏਗੀ ਹੀ ਨਹੀਂ, ਜੇਕਰ ਆਏਗੀ ਤਾਂ ਉਹ ਤੁਰੰਤ ਹੀ ਦੂਰ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਇਹ ਜਿਹੜੇ ਨੰਬਰ ਹੁੰਦੇ ਆ ਨਾ, ਇਹਨਾਂ ਦਾ ਵਾਸਤੂ ਸ਼ਾਸਤਰ ਦੇ ਵਿੱਚ ਵਿਸਥਾਰ ਦੇ ਨਾਲ ਵਰਣਨ ਕੀਤਾ ਗਿਆ ਹੈ। ਇਸ ਤਰੀਕੇ ਦੇ ਨਾਲ ਦੱਸਿਆ ਗਿਆ ਹੈ ਕਿ ਕਿਹੜਾ ਨੰਬਰ ਕਿਹੜੀ ਸ਼ਕਤੀ ਦੇ ਨਾਲ ਜੁੜਿਆ ਹੋਇਆ ਹੈ। ਇਸੇ ਤਰੀਕੇ ਦੇ ਨਾਲ ਹਰ ਇੱਕ ਨੰਬਰ ਦੀ ਅਲੱਗ ਤੋਂ ਸ਼ਕਤੀ ਹੈ ਤੇ ਅਲੱਗ ਤੋਂ ਹੀ ਪਹਿਚਾਣ ਹੁੰਦੀ ਹਰ ਇੱਕ ਨੰਬਰ ਦੀ। ਇਸ ਤਰੀਕੇ ਦੇ ਨਾਲ ਜਿਹੜੀ ਵੀ ਅਸੀਂ ਆਪਣੀ ਪਰੇਸ਼ਾਨੀ ਦੂਰ ਕਰਨੀ ਹੈ, ਜਿਵੇਂ ਕਿ ਸਾਡੀਆਂ ਅਲੱਗ-ਅਲੱਗ ਪਰੇਸ਼ਾਨੀਆਂ ਹੁੰਦੀਆਂ ਨੇ ਤੇ ਇਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਨੰਬਰ ਨੇ ਉਹ ਵੀ ਅਲੱਗ-ਅਲੱਗ ਹੀ ਹੁੰਦੇ ਨੇ। ਇਹ ਅਸੀਂ ਤੁਹਾਨੂੰ ਇਸ ਕਰਕੇ ਦੱਸ ਰਹੇ ਹਾਂ ਕਿਉਂਕਿ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਸ ਤਰ੍ਹਾਂ ਨੰਬਰ ਦੇ ਨਾਲ ਕਿਵੇਂ ਬਿਮਾਰੀ ਦੂਰ ਹੋ ਸਕਦੀ ਹੈ ਤੇ ਜਾਂ ਫਿਰ ਇਸ ਤਰੀਕੇ ਦੇ ਨਾਲ ਨੰਬਰ ਲਿਖ ਕੇ ਇਸ ਤਰ੍ਹਾਂ ਕਿਵੇਂ ਅਸੀਂ ਆਪਣੀ ਪ੍ਰੋਬਲਮ ਜਾਂ ਬਿਮਾਰੀ ਨੂੰ ਦੂਰ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਨੰਬਰ ਲਿਖਣ ਦੇ ਨਾਲ ਉਹ ਚੀਜ਼ ਕਿਵੇਂ ਅਟਰੈਕਟ ਹੋ ਜਾਂਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ, ਕਿਉਂਕਿ ਇਹਨਾਂ ਨੰਬਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੁੰਦੀ। ਇਹਨਾਂ ਨੰਬਰਾਂ ਨੂੰ ਤੁਸੀਂ ਬਿਲਕੁਲ ਵੀ ਫੇਕ ਨਹੀਂ ਸਮਝਣਾ। ਇਹਨਾਂ ਨੰਬਰਾਂ ਨੂੰ ਤੁਸੀਂ ਭੁੱਲ ਕੇ ਵੀ ਹਲਕੇ ਦੇ ਵਿੱਚ ਨਹੀਂ ਲੈਣਾ, ਕਿਉਂਕਿ ਇਹਨਾਂ ਨੰਬਰਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ। ਇਸ ਤਰੀਕੇ ਦੇ ਨਾਲ ਇਹ ਸਾਰੀ ਚੀਜ਼ ਅਸੀਂ ਤੁਹਾਨੂੰ ਇਸ ਤਰੀਕੇ ਦੇ ਨਾਲ ਦੱਸ ਰਹੇ ਹਾਂ, ਇਸ ਤਰ੍ਹਾਂ ਦੱਸ ਰਹੇ ਹਾਂ, ਕਿਉਂਕਿ ਜੇਕਰ ਅਸੀਂ ਆਪਣੇ ਮਨ ਤੋਂ ਅੰਦਰੋਂ ਹੀ ਨੈਗੇਟਿਵ ਹੋ ਜਾਵਾਂਗੇ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ, ਕਿ ਇਸ ਤਰੀਕੇ ਦੇ ਨਾਲ ਹੋ ਸਕਦਾ ਹੈ, ਜੇ ਅਸੀਂ ਹਮੇਸ਼ਾ ਇਹੀ ਸੋਚਾਂਗੇ ਕਿ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ, ਤਾਂ ਫਿਰ ਉਸ ਸਮੇਂ ਕੀਤੇ ਗਏ ਸਾਡੇ ਉਹ ਉਪਾਅ ਦਾ ਫਲ ਸਾਨੂੰ ਨਹੀਂ ਮਿਲਦਾ। ਇਸ ਕਰਕੇ ਅਸੀਂ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਇਆ ਹੈ ਕਿ ਜਿਹੜੇ ਅਸੀਂ ਨੰਬਰ ਦੱਸਣ ਜਾ ਰਹੇ ਹਾਂ, ਇਹਨਾਂ ਨੰਬਰਾਂ ਦੀ ਕੀ ਸ਼ਕਤੀ ਹੈ ਤੇ ਇਹਨਾਂ ਨੰਬਰਾਂ ਦਾ ਕੀ ਮਹੱਤਵ ਹੁੰਦਾ ਹੈ।
ਤੇ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਉਹ ਕਿਹੜੇ ਨੰਬਰ ਨੇ, ਉਹ ਕਿਹੜਾ ਉਪਾਅ ਹੈ ਜਿਸ ਨੂੰ ਕਰਨ ਦੇ ਨਾਲ ਸਾਡੇ ਘਰ ਦੀ ਸਾਰੀ ਬਿਮਾਰੀ ਤੇ ਸਾਰੀ ਪ੍ਰੋਬਲਮ, ਮੁਸ਼ਕਲ ਹੈ ਜਿਹੜੀ ਉਹ ਦੂਰ ਹੋ ਜਾਵੇਗੀ। ਪਰ ਇਹ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਕਿਹਾ ਜਾਂਦਾ ਹੈ ਕਿ ਜਿਹੜੀ ਸਾਡੇ ਸਰੀਰ ਦੀ ਰਾਈਟ ਸਾਈਡ ਵਾਲੀ ਬਾਡੀ ਹੁੰਦੀ ਹੈ ਨਾ, ਉਸ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ ਹੈ ਤੇ ਜਿਹੜੀ ਸਾਡੇ ਸਰੀਰ ਦੀ ਲੈਫਟ ਸਾਈਡ ਵਾਲੀ ਬਾਡੀ ਹੁੰਦੀ ਹੈ ਉਸ ਦੇ ਵਿੱਚ ਸਾਡੀ ਜਿਹੜੀ ਸ਼ਕਤੀਆਂ ਦਾ ਵਾਸ ਹੁੰਦਾ ਹੈ। ਇਸ ਚੀਜ਼ ਨੂੰ ਤੁਸੀਂ ਕਈ ਵਾਰ ਨੋਟ ਕਰਕੇ ਦੇਖਿਓ ਕਿ ਜਿਹੜੀ ਸਾਡੀ ਬਾਡੀ ਦੇ ਲੈਫਟ ਸਾਈਡ ਵਾਲੇ ਪਾਰਟ ਹੁੰਦੇ ਆ ਨਾ, ਉਹ ਥੋੜੇ ਕਮਜ਼ੋਰ ਹੁੰਦੇ ਨੇ। ਇਸ ਤੋਂ ਇਲਾਵਾ ਜਿਹੜੇ ਰਾਈਟ ਸਾਈਡ ਵਾਲੇ ਹੁੰਦੇ ਆ ਨਾ, ਉਹ ਥੋੜੇ ਜਿਹੇ ਸਟਰੋਂਗ ਹੁੰਦੇ ਨੇ। ਇਸ ਕਰਕੇ ਜਦੋਂ ਵੀ ਅਸੀਂ ਤੁਹਾਨੂੰ ਕਿਸੇ ਵੀ ਨੰਬਰ ਵਾਲਾ ਉਪਾਅ ਦੱਸ ਰਹੇ ਹਾਂ ਨਾ, ਤੇ ਉਸ ਸਮੇਂ ਤੁਹਾਨੂੰ ਇਹ ਜ਼ਰੂਰ ਦੱਸਦੇ ਹਾਂ ਕਿ ਜਿਹੜੀ ਸਾਡੀ ਸਰੀਰ ਦੀ ਲੈਫਟ ਸਾਈਡ ਵਾਲੀ ਬਾਡੀ ਹੁੰਦੀ ਹੈ ਉੱਥੇ ਤੁਸੀਂ ਇਸ ਨੰਬਰ ਨੂੰ ਲਿਖਣਾ ਹੈ, ਤਾਂ ਜੋ ਕਿ ਅਸੀਂ ਜਿਹੜੇ ਆਪਣੀ ਲੈਫਟ ਸਾਈਡ ਵਾਲੀ ਬਾਡੀ ਤੇ ਨੰਬਰ ਲਿਖਿਆ ਉਹ ਜਲਦੀ ਤੋਂ ਜਲਦੀ ਐਕਟਿਵ ਹੋ ਜਾਣ, ਇਸ ਦੇ ਨਾਲ ਨਾਲ ਉਹਨਾਂ ਦਾ ਜਲਦੀ ਤੋਂ ਜਲਦੀ ਰਿਜ਼ਲਟ ਆ ਸਕੇ। ਤੇ ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਉਪਾਅ ਤੇ ਨੰਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਨਾ, ਇਸ ਨੂੰ ਤੁਸੀਂ ਧਿਆਨ ਦੇ ਨਾਲ ਕਾਪੀ ਤੇ ਵੀ ਨੋਟ ਕਰਕੇ ਰੱਖ ਸਕਦੇ ਹੋ, ਕਿਉਂਕਿ ਇਸ ਨੰਬਰ ਨੂੰ ਤੁਸੀਂ ਧਿਆਨ ਦੇ ਨਾਲ ਲਿਖੋਗੇ ਤਾਂ ਹੀ ਤੁਹਾਨੂੰ ਇਹਨਾਂ ਦਾ ਰਿਜ਼ਲਟ ਮਿਲੇਗਾ। ਜੇਕਰ ਤੁਸੀਂ ਇਹ ਨੰਬਰ ਗਲਤ ਲਿਖੋਗੇ ਜਾਂ ਗਲਤ ਤੁਸੀਂ ਸੁਣ ਲਓਗੇ, ਧਿਆਨ ਦੇ ਨਾਲ ਨਹੀਂ ਸੁਣੋਗੇ, ਤਾਂ ਤੁਹਾਨੂੰ ਇਹਨਾਂ ਦਾ ਰਿਜ਼ਲਟ ਬਿਲਕੁਲ ਵੀ ਨਹੀਂ ਮਿਲੇਗਾ। ਇਸ ਤਰੀਕੇ ਦੇ ਨਾਲ ਹੁਣ ਆਪਾਂ ਨੰਬਰ ਦੀ ਗੱਲ ਕਰਦੇ ਹਾਂ। ਨੰਬਰ ਹੈ 1814321, 1814321। ਤੇ ਪੰਜਾਬੀ ਦੇ ਵਿੱਚ ਵੀ ਨੋਟ ਕਰ ਸਕਦੇ ਹੋ 1814321। ਇਹ ਸੀ ਨੰਬਰ ਤੇ ਇਸ ਨੰਬਰ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਕਿੱਥੇ-ਕਿੱਥੇ ਲਿਖਣਾ ਹੈ ਇਹ ਵੀ ਤੁਹਾਨੂੰ ਅਸੀਂ ਦੱਸਦੇ ਹਾਂ, ਧਿਆਨ ਦੇ ਨਾਲ ਸੁਣਿਓ। ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਤੁਸੀਂ ਆਪਣੇ ਸਰੀਰ ਦੀ ਬਾਡੀ ਤੇ ਲੈਫਟ ਸਾਈਡ ਤੇ ਤੁਸੀਂ ਇਹ ਜਿਹੜੇ ਨੰਬਰ ਨੇ ਇਹਨਾਂ ਨੂੰ ਲਿਖਣਾ ਹੈ ਤੇ ਲਿਖਣਾ ਤੁਸੀਂ ਜਿਵੇਂ ਕਿ ਪੈਰ ਦੇ ਜਿਹੜੇ ਪੰਜੇ ਆ ਤੇ ਜਿਹੜੇ ਹੱਥ ਦੇ ਪੰਜੇ ਆ ਉਹਨਾਂ ਨੂੰ ਛੱਡ ਕੇ ਤੁਸੀਂ ਆਪਣੀ ਲੈਫਟ ਸਾਈਡ ਦੇ ਕਿਸੇ ਵੀ ਹਿੱਸੇ ਤੇ, ਕਿਸੇ ਵੀ ਪਾਰਟ ਤੇ ਤੁਸੀਂ ਲਿਖ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜਾ ਵਿਅਕਤੀ, ਜਿਹੜਾ ਬੰਦਾ ਤੁਹਾਡੇ ਘਰ ਦੇ ਵਿੱਚ ਬਿਮਾਰ ਏ, ਤੁਸੀਂ ਉਸ ਤੇ ਵੀ ਲਿਖ ਸਕਦੇ ਹੋ ਅਗਰ ਉਹ ਲਿਖਣ ਦੇ ਵਿੱਚ ਕੰਫਰਟੇਬਲ ਏ। ਅਗਰ ਉਹ ਨਹੀਂ ਲਿਖ ਸਕਦਾ ਤੇ ਉਹਦੇ ਲਈ ਹੋਰ ਵੀ ਇੱਕ ਦੋ ਆਪਸ਼ਨ ਨੇ, ਤੁਸੀਂ ਉਹ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਉਹ ਬਿਮਾਰ ਬੰਦਾ ਆਪਣੀ ਬਾਡੀ ਤੇ ਇਹ ਨੰਬਰ ਲਿਖਣ ਦੇ ਵਿੱਚ ਕੰਫਰਟੇਬਲ ਨਹੀਂ ਹੈਗਾ, ਤਾਂ ਜਿਹੜੇ ਵੀ ਉਹ ਮੰਜੇ ਤੇ, ਬੈੱਡ ਤੇ, ਜਿਹੜੇ ਤੇ ਵੀ ਉਹ ਸੌਂਦਾ ਏ, ਲੇਟਦਾ ਏ, ਉਸ ਮੰਜੇ ਜਾਂ ਬੈੱਡ ਤੇ ਤੁਸੀਂ ਲੈਫਟ ਸਾਈਡ ਤੇ ਇਹ ਨੰਬਰ ਤੁਸੀਂ ਲਿਖ ਕੇ ਰੱਖ ਦੇਣੇ ਨੇ। ਇਹ ਉਪਾਅ ਕਰਨ ਦੇ ਨਾਲ 101% ਹੌਲੀ ਹੌਲੀ ਕਰਕੇ ਤੁਸੀਂ ਦੇਖੋਗੇ ਕਿ ਜਿਹੜਾ ਵੀ ਬੰਦਾ ਤੁਹਾਡੇ ਘਰ ਦੇ ਵਿੱਚ ਬਿਮਾਰ ਏ, ਕਾਫੀ ਸਮੇਂ ਤੋਂ ਚੱਲ ਰਿਹਾ, ਉਹਨਾਂ ਦੀ ਸਿਹਤ ਦੇ ਵਿੱਚ ਹੌਲੀ ਹੌਲੀ ਸੁਧਾਰ ਆਉਣਾ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਕੀ ਕਰਨਾ ਹੈ, ਇੱਕ ਬੋਤਲ ਲੈ ਲੈਣੀ, ਉਸ ਬੋਤਲ ਨੂੰ ਤੁਸੀਂ ਪਾਣੀ ਦੇ ਨਾਲ ਭਰਨਾ ਹੈ। ਪਾਣੀ ਦੇ ਨਾਲ ਭਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਗ੍ਰੀਨ ਕਲਰ ਦਾ ਪੈਨ, ਸਕੈਚ ਜਾਂ ਫਿਰ ਮਾਰਕਰ ਹੋਣਾ ਗ੍ਰੀਨ ਕਲਰ ਦਾ ਚਾਹੀਦਾ, ਕੋਈ ਵੀ ਹੋਵੇ। ਜਿਹੜੀ ਤੁਸੀਂ ਬੋਟਲ ਲਈ ਆ ਪਾਣੀ ਵਾਲੀ, ਉਸ ਦੇ ਉੱਪਰ ਇਹ ਜਿਹੜੇ ਨੰਬਰ ਨੇ ਗ੍ਰੀਨ ਪੈਨ, ਸਕੈਚ ਜਾਂ ਮਾਰਕਰ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ, ਉਸ ਦੇ ਨਾਲ ਤੁਸੀਂ ਇਹ ਨੰਬਰ ਲਿਖ ਦੇਣੇ ਨੇ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਉਹ ਬੋਤਲ ਵਾਲੇ ਪਾਣੀ ਨੂੰ ਜੋ ਤੁਹਾਡੇ ਘਰ ਦੇ ਵਿੱਚ ਵਿਅਕਤੀ ਬਿਮਾਰ ਚੱਲ ਰਿਹਾ, ਉਸ ਨੂੰ ਹੌਲੀ-ਹੌਲੀ ਕਰਕੇ ਤੁਸੀਂ ਪਿਲਾਉਂਦੇ ਰਹਿਣਾ। ਇਸ ਦੇ ਨਾਲ ਉਸ ਦੀ ਤਬੀਅਤ ਦੇ ਵਿੱਚ ਬਹੁਤ ਹੀ ਜ਼ਿਆਦਾ ਸੁਧਾਰ ਆਵੇਗਾ। ਤੇ ਜਿਹੜੇ ਲੋਕ ਆਪਣੇ ਘਰ ਦੇ ਵਿੱਚ ਬਿਲਕੁਲ ਤੰਦਰੁਸਤ ਨੇ ਵੀ, ਤਾਂ ਜੋ ਕਿ ਉਹਨਾਂ ਨੂੰ ਇਹ ਆ ਕਿ ਅੱਗੇ ਜਾ ਕੇ ਫਿਊਚਰ ਦੇ ਵਿੱਚ ਕੋਈ ਵੀ ਬਿਮਾਰੀ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੇ, ਤਾਂ ਉਹਨਾਂ ਨੇ ਕੀ ਕਰਨਾ ਹੈ, ਸੇਮ ਪ੍ਰੋਸੈਸ ਦੇ ਨਾਲ ਬੋਤਲ ਲੈਣੀ ਪਾਣੀ ਵਾਲੀ ਤੇ ਉੱਪਰ ਇਹ ਨੰਬਰ ਗ੍ਰੀਨ ਪੈਨ, ਸਕੈਚ ਜਾਂ ਮਾਰਕਰ ਦੇ ਨਾਲ ਲਿਖ ਕੇ ਸੇਮ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਇਹ ਉਪਾਅ ਕਰਨਾ ਹੈ ਤੇ ਉਸ ਪਾਣੀ ਨੂੰ ਹੌਲੀ-ਹੌਲੀ ਕਰਕੇ ਤੁਸੀਂ ਪੀਂਦੇ ਰਹਿਣਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਇਹ ਨੰਬਰ ਨੇ ਤੁਸੀਂ ਆਪਣੀ ਬਾਡੀ ਦੇ ਲੈਫਟ ਸਾਈਡ ਤੇ ਕਿਸੇ ਵੀ ਪਾਰਟ ਤੇ ਤੁਸੀਂ ਲਿਖ ਸਕਦੇ ਹੋ। ਇਸੇ ਤਰ੍ਹਾਂ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਿਹੜੇ ਇਹ ਨੰਬਰ ਲਿਖਣੇ ਨੇ ਬਾਡੀ ਤੇ ਕਿਸੇ ਵੀ ਪਾਰਟ ਤੇ, ਕੀ ਇਹ ਹਰ ਰੋਜ਼ ਲਿਖਣੇ ਨੇ? ਹਾਂਜੀ, ਇਹ ਤੁਸੀਂ ਹਰ ਰੋਜ਼ ਹੀ ਲਿਖਣੇ ਨੇ, ਕਿਉਂਕਿ ਜਦੋਂ ਵੀ ਅਸੀਂ ਇਸ਼ਨਾਨ ਕਰਦੇ ਹਾਂ ਤੇ ਇਹ ਨੰਬਰ ਨੇ ਜਿਹੜੇ ਮਿਟ ਜਾਂਦੇ ਨੇ, ਇਸ ਕਰਕੇ ਇਹ ਨੰਬਰ ਤੁਸੀਂ ਹਰ ਰੋਜ਼ ਹੀ ਲਿਖਣੇ ਨੇ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਸਵੇਰੇ ਇਸ਼ਨਾਨ ਕੀਤਾ, ਉਹ ਨੰਬਰ ਮਿਟ ਗਿਆ, ਤਾਂ ਤੁਸੀਂ ਦੁਬਾਰਾ ਤੋਂ ਫਿਰ ਉਹ ਨੰਬਰ ਲਿਖ ਲੈਣੇ ਨੇ। ਇਹ ਨੰਬਰ ਤੁਸੀਂ ਕਦੋਂ ਤੱਕ ਲਿਖਣਾ? ਜਦੋਂ ਤੱਕ ਤੁਹਾਡੀ ਕੋਈ ਘਰ ਦੇ ਵਿੱਚ ਬਿਮਾਰੀ ਚੱਲਦੀ, ਬਿਮਾਰੀ ਦੇ ਵਿੱਚ ਸੁਧਾਰ ਨਹੀਂ ਆ ਰਿਹਾ, ਤਾਂ ਉਦੋਂ ਤੱਕ ਤੁਸੀਂ ਇਸ ਨੰਬਰ ਨੂੰ ਲਿਖ ਲਓ।
ਇਸ ਤੋਂ ਇਲਾਵਾ ਜਿਹੜੇ ਲੋਕ ਬਿਲਕੁਲ ਤੰਦਰੁਸਤ ਨੇ, ਅਗਰ ਉਹ ਵੀ ਇਸ ਉਪਾਅ ਨੂੰ ਕਰ ਰਹੇ ਨੇ ਤਾਂ ਉਹ ਜ਼ਿਆਦਾ ਤੋਂ ਜ਼ਿਆਦਾ 11 ਤਾਂ ਜਾਂ ਫਿਰ 21 ਵਾਰ ਲਿਖ ਕੇ ਇਸ ਨੰਬਰ ਨੂੰ ਬੰਦ ਕਰ ਸਕਦੇ ਨੇ। ਇਸ ਤਰੀਕੇ ਦੇ ਨਾਲ ਨੰਬਰ ਲਿਖਣ ਦੇ ਨਾਲ ਨਾਲ ਜੇਕਰ ਤੁਸੀਂ ਪਾਣੀ ਪੀਂਦੇ ਰਹੋਗੇ ਨਾ, ਤੇ ਇਹੀ ਸਭ ਤੋਂ ਜ਼ਿਆਦਾ ਬੈਸਟ ਹੈ, ਕਿਉਂਕਿ ਇਹ ਜਿਹੜੇ ਉਪਾਅ ਹੁੰਦੇ ਆ ਨਾ, ਇਹ ਜ਼ਿਆਦਾ ਤੋਂ ਜ਼ਿਆਦਾ 11 ਦਿਨ, 41 ਦਿਨ ਜਾਂ 21 ਦਿਨ, ਇੰਨੇ ਦਿਨ ਹੀ ਹੁੰਦੇ ਨੇ, ਇਸ ਤੋਂ ਜ਼ਿਆਦਾ ਨਹੀਂ ਹੁੰਦੇ। ਕਿਉਂਕਿ ਅਕਸਰ ਹੁੰਦਾ ਕੀ ਹੈ ਕਿ ਇੰਨੇ ਦਿਨਾਂ ਦੇ ਵਿੱਚ ਰਿਜ਼ਲਟ ਅਕਸਰ ਹੀ 100% ਆ ਜਾਂਦਾ ਹੈ। ਪਰ ਜੇਕਰ ਫਿਰ ਵੀ ਇੰਨੇ ਦਿਨਾਂ ਦੇ ਵਿੱਚ ਕਈ ਲੋਕਾਂ ਨੂੰ ਰਿਜ਼ਲਟ ਨਹੀਂ ਆਉਂਦਾ ਤਾਂ ਉਹ ਇਸ ਪ੍ਰੋਸੈਸ ਨੂੰ ਦੁਬਾਰਾ ਤੋਂ ਰਿਪੀਟ ਕਰ ਸਕਦੇ ਨੇ। ਸੋ ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਿਆ, ਇਹ ਤੁਹਾਨੂੰ ਪੂਰੇ ਸਹੀ ਤਰੀਕੇ ਦੇ ਨਾਲ ਸਮਝਾਇਆ। I hope ਕਿ ਤੁਹਾਨੂੰ ਇਹ ਉਪਾਅ ਤੇ ਇਹ ਵੀਡੀਓ ਚੰਗੀ ਤਰ੍ਹਾਂ ਸਮਝ ਆ ਚੁੱਕੀ ਹੋਵੇਗੀ। ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਿਓ, ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰਨਾ ਤੇ ਉਪਾਅ ਕਰਨ ਦੇ ਸਮੇਂ ਤੁਹਾਡਾ ਇੱਕ ਵੀ ਰੁਪਏ ਦਾ ਖਰਚਾ ਵੀ ਨਹੀਂ ਹੋਵੇਗਾ ਤੇ ਤੁਹਾਡੀਆਂ ਲੱਖਾਂ ਮੁਸ਼ਕਲਾਂ, ਪ੍ਰੋਬਲਮ ਨੇ ਇਹ ਉਪਾਅ ਨੇ ਦੂਰ ਕਰ ਦੇਣੀਆਂ ਤੇ ਤੁਹਾਡੇ ਘਰ ਦੇ ਵਿੱਚੋਂ ਬਿਮਾਰੀ ਦਾ ਵੀ ਨਾਸ਼ ਹੋ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ।